ਵੱਡੀ ਗੱਲ ਹੈ ਕਿ ਜਦੋਂ ਕੋਈ ਚੰਗਾ ਕੰਮ ਕਰਦਾ ਤਾਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ। ਸੋ ਜਿਹੜੇ ਅਫਸਰ ਸਾਹਿਬਾਨ ਨੇ, ਉਹਨਾਂ ਨੇ ਚੰਗਾ ਕੰਮ ਕੀਤਾ, ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਂਦਾ।
ਚੇਤਨ ਜੀ, ਟੈਨਸ਼ਨ ਦੀ ਗੱਲ ਤਾਂ ਹੈ ਨਾ, ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾ ਹੈ, ਕਿਸਾਨ ਲਗਾਤਾਰ ਸਵਾ ਸਾਲ ਤੋਂ ਸੜਕਾਂ ਤੇ ਬੈਠੇ ਨੇ।
ਇਹ 4 ਲੱਖ ਕਰੋੜ ਕਰਜ਼ਾ ਹੈ ਜਿਹੜਾ, ਇਹ ਕੋਈ ਅਸੀਂ ਤਾਂ ਚਾੜਿਆ ਨਹੀਂ।
ਨਹੀਂ ਨਹੀਂ, ਟੈਨਸ਼ਨ ਦੀ ਗੱਲ ਤਾਂ ਹੈ ਨਾ।
ਇਹ ਦੇਖੋ, ਦੇਖੋ, ਸੁਣੋ, ਅਸੀਂ ਆਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣੋ, ਮੇਰੀ ਸੁਣੋ, ਮੇਰੀ ਸੁਣੋ, ਮੇਰੀ ਸੁਣੋ ਤਾਂ ਸਹੀ ਨਾ, ਸੁਣੋ।
ਤੁਹਾਡਾ ਵੀ ਯੋਗਦਾਨ ਹੈਗਾ ਜੀ। ਇਸ ਇਸ ਸਾਲ ਦੇ ਵਿੱਚ 3 ਸਾਲ 3 ਮਹੀਨੇ ਪਹਿਲਾਂ ਹੀ ਆਪਾਂ ਪੂਰੀ ਲਿਮਟ ਕਰਤੀ ਹੈ।
ਦੇਖੋ, ਗੱਲ ਕਰ ਲਈ ਤੁਸੀਂ, ਸੁਣੋ। ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ ਹੈ, ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ, ਅਸੀਂ ਭਰਤੀ ਵੀ ਨਵੀਂ ਕਰ ਰਹੇ ਹਾਂ, ਨਵੇਂ ਕਿੰਨੇ ਨਵੇਂ ਮੁੰਡੇ ਵੀ ਰੱਖਿਆ, ਸਾਰਾ ਕੁਝ ਕੀਤਾ। ਤਾਂ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾਂ ਕਰਕੇ ਲਿਆ। ਅਸੀਂ ਕੋਈ ਇਹ ਤਾਂ ਹੈ ਨਹੀਂ ਨਿੱਜੀ, ਆਪਦੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਫਾਇਦੇ ਵਾਸਤੇ।
ਚੇਤਨ ਜੀ, ਬਾਜਵਾ ਸਾਹਿਬ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ।
ਨਿਕੋ, ਤੁਸੀਂ ਸਾਰਾ ਕਢਾ ਕੇ ਦੇਖੋ, ਜਿਹੜਾ ਪੰਜਾਬ ਦਾ ਹਿੱਸੇ ਦਾ, ਜਿਹੜਾ ਕੋਈ ਹਰਿਆਣਾ ਹੈ, ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ, ਉਹੀ ਹੈ, ਅਦਰਵਾਈਜ਼ ਤਾਂ ਕੁਝ ਨਹੀਂ ਹੈ ਤਾਂ।
ਅੱਛਾ, ਇੱਕ ਮਾਈਨਿੰਗ ਦੇ ਬੜੇ
ਸੋ ਬਾਕੀ ਆਪੋਜੀਸ਼ਨ ਹੈ, ਆਪੋਜੀਸ਼ਨ ਜੇ ਗੱਲ ਨਹੀਂ ਕਰੂ ਤਾਂ ਉਹਨਾਂ ਨੂੰ ਚੱਲੂ ਕਿਵੇਂ? ਉਹਨਾਂ ਤਾਂ ਗੱਲਾਂ ਕਰਨੀਆਂ।
ਧਾਲੀਵਾਲ ਕਾਲੀ ਸਾਹਿਬ।